ਮਾਂ ਪੁੱਤ ਨੂੰ ਨਸ਼ੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ। ਤਾਂ ਵੱਡੀ ਖਬਰ ਹੈ, ਮਾਂ ਤੇ ਪੁੱਤ ਨੂੰ ਦੋਵਾਂ ਨੂੰ ਜਿਹੜਾ ਹੈ ਨਸ਼ੇ ਦੇ ਨਾਲ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਨਸ਼ਾ ਸਪਲਾਈ ਕਰਦੇ ਸੀਗੇ ਮਾਂ ਪੁੱਤ। ਤਾਂ ਇਹ ਅੱਜ ਤੋਂ ਨਹੀਂ, ਅ, ਕਾਫੀ ਸਮੇਂ ਤੋਂ ਜਿਹੜਾ ਹੈਗਾ ਨਸ਼ਾ ਸਪਲਾਈ ਕਰਦੇ ਸੀ, ਨਸ਼ਾ ਅੱਗੇ ਵੇਚਦੇ ਸੀਗੇ ਮਾਂ ਪੁੱਤ। ਤਾਂ ਅਚਾਨਕ ਪੁਲਿਸ ਦੇ ਅੜਿੱਕੇ ਚੜ ਜਾਂਦੇ ਨੇ ਅਤੇ ਪੁਲਿਸ ਨੇ ਜਿੱਥੇ ਦੋਵਾਂ ਮਾਂ ਪੁੱਤ ਨੂੰ ਗ੍ਰਿਫਤਾਰ ਕੀਤੇ ਤੇ ਨਾਲ ਹੀ ਉਹਨਾਂ ਦੇ ਕੋਲੋਂ ਨਸ਼ਾ ਵੀ ਜਿਹੜਾ ਗਾ ਬਰਾਮਦ ਕਰ ਲਿਆ ਗਿਆ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਮੂੰਹ ਢਕੇ ਹੋਏ ਨੇ ਇਹ ਦੋਵੇਂ ਮਾਂ ਪੁੱਤ ਨੇ, ਜਿਹੜੇ ਕਿ ਨਸ਼ਾ ਵੇਚਣ ਦਾ ਕੰਮ ਕਰਦੇ ਸੀ, ਨਸ਼ਾ ਸਪਲਾਈ ਕਰਦੇ ਸੀਗੇ, ਨਸ਼ਾ ਤਸਕਰੀ ਕਰਦੇ ਸੀ। ਤਾਂ ਵ- ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕਰਦੇ ਇਹਨਾਂ ਨੂੰ ਨਸ਼ੇ ਦੇ ਨਾਲ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਤਾਂ ਅ, ਸ਼੍ਰੀ ਮੁਕਤਸਰ ਸਾਹਿਬ ਦੇ ਬਰਕੰਦੀ ਰੋਡ ਤੇ ਇਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਅ, ਗਿਆ। ਤਾਂ ਦੋਵੇਂ ਜਿਹੜੇ ਨੇ ਫਿਰੋਜ਼ਪੁਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਪੁਲਿਸ ਦਾ ਕਹਿਣਾ ਹੈ ਕਿ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਦੋਵੇਂ ਮਾਂ ਤੇ ਪੁੱਤ ਤੇ ਅ, ਨਸ਼ਾ ਜਿਹੜਾ ਲੈ ਕੇ ਜਾ ਰਹੀ ਸੀਗੀ। ਹਾਲਾਂਕਿ ਕਿੱਥੇ ਸਪਲਾਈ ਕਰਨਾ ਸੀ ਇਹ ਹਜੇ ਪੁੱਛਗਿੱਛ ਹੋਏਗੀ, ਉਸ ਤੋਂ ਬਾਅਦ ਜਿਹੜੇ ਖੁਲਾਸੇ ਹੋਣਗੇ। ਹੋ ਸਕਦਾ ਹੈ ਹੋਰ ਵੀ ਜਿਹੜੇ ਖੁਲਾਸੇ ਹੋ ਜਾਣ ਕਿ ਆਖਰ ਇਹ ਕਦੋਂ ਤੋਂ ਜਿਹੜੇ ਹੈ ਨਸ਼ਾ ਤਸਕਰੀ ਕਰਦੇ ਸੀ, ਨਸ਼ਾ ਵੇਚਣ ਦਾ ਕਦੋਂ ਤੋਂ ਕੰਮ ਕਰ ਰਹੇ ਸੀਗੇ ਤੇ ਕਿੱਥੇ ਵੇਚਣਾ ਸੀ ਇਹ ਨਸ਼ਾ ਜਿਹੜਾ ਬਰਾਮਦ ਕੀਤਾ ਪੁਲਿਸ ਨੇ। ਹੈਰੋਇਨ ਬਰਾਮਦ ਕੀਤੀ ਹੈ, ਦੋ ਸੌ ਚੁਰਾਸੀ ਗ੍ਰਾਮ ਜਿਹੜੀ ਹੈ ਹੈਰੋਇਨ ਪੁਲਿਸ ਨੇ ਇਹਨਾਂ ਮਾਂ ਤੇ ਪੁੱਤ ਤੋਂ ਜਿਹੜੀ ਹੈ ਉਹ ਬਰਾਮਦ ਕੀਤੀ ਹੈ ਤੇ ਨਾਲ ਹੀ ਦੋਵਾਂ ਨੂੰ ਨਸ਼ੇ ਦੇ ਨਾਲ ਗ੍ਰਿਫਤਾਰ ਵੀ ਕਰ ਲਿਆ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਮੂੰਹ ਢਕੇ ਹੋਏ ਨੇ, ਰੁਮਾਲ ਮੁੰਡੇ ਦੇ ਬੰਨਿਆ ਹੋਇਆ ਤੁਸੀਂ ਵੇਖ ਸਕਦੇ ਹੋ, ਮੂੰਹ ਢਕਿਆ ਹੋਇਆ ਤੇ ਨਾਲ ਹੀ ਜਿਹੜਾ ਉਸ ਦੀ ਮਾਂ ਜਿਹੜੀ ਹੈ ਉਸ ਦਾ ਵੀ ਮੂੰਹ ਢਕਿਆ ਹੋਇਆ ਹੈ। ਦੋਵੇਂ ਜਿਹੜੇ ਨੇ ਨਸ਼ਾ ਤਸਕਰੀ ਦਾ ਧੰਦਾ ਕਰ ਰਹੇ ਸੀ। ਪਹਿਲਾਂ ਵੀ ਕਈ ਮਾਮਲੇ ਦੋਵਾਂ ਦੇ ਉੱਪਰ ਦਰਜ ਹੈਗੇ ਨੇ, ਤਾਂ ਹੁਣ ਵੀ ਅ, ਨਸ਼ਾ ਤਸਕਰੀ ਕਰ ਰਹੇ ਸੀ, ਨਸ਼ਾ ਲੈ ਕੇ ਜਾ ਰਹੇ ਸੀ। ਤਾਂ ਅਚਾਨਕ ਬਰਕੰਦੀ ਰੋਡ, ਅਮ, ਸ਼੍ਰੀ ਮੁਕਤਸਰ ਸਾਹਿਬ ਦੇ ਬਰਕੰਦੀ ਦੇ ਕੋਲ ਇਹਨਾਂ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਪੁੱਛਗਿੱਛ ਹੋਏਗੀ ਤਾਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਕਿ ਆਖਰ ਅ, ਕਦੋਂ ਤੋਂ ਨਸ਼ਾ ਤਸਕਰੀ ਕਰ ਰਹੇ ਸੀ, ਕਿਸ ਕਿਸ ਦੇ ਨਾਲ ਇਹਨਾਂ ਦੇ ਲਿੰਕ ਸੀਗੇ, ਕਿੱਥੇ ਇਹਨਾਂ ਨੇ ਵੇਚਣੇ ਸੀ, ਕਿੱਥੇ ਕਿੱਥੇ ਅ, ਜਿਹੜੀ ਸਪਲਾਈ ਇਹ ਨਸ਼ੇ ਦੀ ਹੋ ਰਹੀ ਸੀ ਜਾਂ ਹੁਣ ਕਰਨ ਜਾ ਰਹੀ ਸੀ। ਤਾਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਕੀ ਕਹਿਣਾ ਇਸ ਮਾਮਲੇ ਤੇ ਪੁਲਿਸ ਦਾ, ਤੁਹਾਨੂੰ ਸੁਣਾ ਦਿੰਦੇ ਹਾਂ।
ਪਕੜੀ ਗਈ ਹੈ, ਕਿੰਨੀ ਪਕੜੀ ਗਈ ਹੈ, ਕਿੱਥੋਂ ਦੇ ਰਹਿਣ ਵਾਲੇ ਆ?
ਚਲੋ, ਮੇਰਾ ਨਾਮ ਐਸ ਗੁਰਨਾਇਬ ਸਿੰਘ, ਮੈਂ ਐਸਟੀਐਫ ਬਠਿੰਡਾ ਰੇਂਜ ਬਠਿੰਡਾ ਤੈਨਾਤ ਹਾਂ। ਕੱਲ੍ਹ ਮਿਤੀ ਬਾਰਾਂ ਗਿਆਰਾਂ ਵੀਹ ਸੌ ਚੌਵੀ ਨੂੰ ਇੱਕ ਔਰਤ ਵੀਨਾ ਪਤਨੀ ਲੇਟ ਗੁਰਦੇਵ ਸਿੰਘ ਅਤੇ ਉਸ ਦਾ ਲੜਕਾ ਕਰਨ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਨਿਊ ਆਦਰਸ਼ ਨਗਰ, ਵਾਰਡ ਨੰਬਰ ਅੱਠ, ਫਿਰੋਜ਼ਪੁਰ ਸ਼ਹਿਰ, ਅਮ, ਬਰਕੰਦੀ ਰੋਡ ਤੇ ਇਹਨਾਂ ਨੂੰ ਦੋ ਸੌ ਚੁਰਾਸੀ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਜੀ।
ਕੀ ਰਿਸ਼ਤਾ ਸੀ ਇਹਨਾਂ ਦੇ? ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਕਿਸੇ ਦਾ?
ਇਹਨਾਂ ਦਾ ਆਸ
ਹਾਂ, ਇਹਨਾਂ ਦੋਵਾਂ ਤੇ ਪਹਿਲਾਂ ਵੀ ਐਨਡੀਪੀਐਸ ਦੇ ਮੁਕੱਦਮੇ ਦਰਜ ਹੈਗੇ ਆ ਜੀ। ਇਹ ਆਪਸ ਵਿੱਚ ਦੇ ਆਪਣੇ ਇਹਦਾ ਬੇਟਾ ਕਰਨ ਤੇ ਵੀਨਾ ਇਸ ਦੀ ਮਾਤਾ ਜੀ।
ਕਿੰਨੀ ਜਿਹੜੀ ਹੈਰੋਇਨ ਫੜੀ ਗਈ?
ਇਹ ਦੋ ਸੌ ਚੁਰਾਸੀ ਗ੍ਰਾਮ ਹੈ ਜੀ।
ਇਹ ਕਿੱਥੇ ਵੇਚਦੇ ਸੀ, ਕਿੱਥੇ ਜਿਹੜੇ ਲੈ ਕੇ ਕਿੱਥੋਂ ਆਏ, ਕੋਈ ਦੱਸਿਆ ਕਿਸੇ ਨੇ?
ਅਹ ਅੱਜ ਜਿਹੜਾ
ਇਹ ਤਾਂ ਜੀ ਇਹਨਾਂ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ ਜੀ। ਫਿਰ ਇਹਨਾਂ ਦਾ ਬੈਕਵਰਡ ਫਾਰਵਰਡ ਪੁੱਛਗਿੱਛ ਕਰਾਂ ਵੀ ਕਿੱਥੋਂ ਲੈ ਕੇ ਆਏ ਸੀ, ਅੱਗੇ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ ਜੀ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋ ਜੋ ਨਸ਼ੇ ਦੇ ਸੌਦਾਗਰ ਹੈ ਇਸ ਤਰ੍ਹਾਂ ਵੇਚਦੇ?
ਇਹ ਆ ਵੀ ਜੋ ਨਸ਼ਾ ਵੇਚਦੇ ਆ, ਸਾਨੂੰ ਪਬਲਿਕ ਵੀ ਸਹਿਯੋਗ ਦੇਵੇ ਤੇ ਇਹਨਾਂ ਨੂੰ ਵੱਧ ਤੋਂ ਵੱਧ ਨੱਥ ਪਾਈ ਜਾਵੇ ਜੀ ਤੇ ਠੱਲ ਪਾਈ ਜਾਵੇ ਚਿੱਟੇ ਨੂੰ ਜੀ।